ਮੋਹਾਲੀ ਜ਼ਿਲ੍ਹੇ ਦੇ ਵਿੱਚ ਹੁਣ ਰਜਿਸਟਰੀ ਕਰਾਉਣੀ ਮਹਿੰਗੀ ਹੋ ਗਈ ਹੈ, ਕਿਉਂਕਿ ਕਲੈਕਟਰ ਰੇਟ ਵਧਿਆ, ਇੱਕ ਤੋਂ ਸਤਾਹਠ ਫੀਸਦੀ ਰੇਟ ਜਿਹੜਾ ਵਧਾ ਦਿੱਤਾ ਹੈ, ਜਿਸ ਨੂੰ ਲੈ ਕੇ ਮਾਜਰੀ ਤਹਿਸੀਲ, ਖਰੜ, ਮੋਹਾਲੀ, ਜੀਰਕਪੁਰ ਇਹਨਾਂ ਏਰੀਆ ਦੇ ਵਿੱਚ ਜ਼ਮੀਨ ਦੇ ਰੇਟ ਵੱਧ ਚੁੱਕੇ ਨੇ, ਕਲੈਕਟਰ ਰੇਟ ਵਧਾਇਆ ਹੈ, ਪਰ ਉਸ ਤੋਂ ਬਾਅਦ ਕਿੰਨਾ ਕੁ ਫਰਕ ਪਵੇਗਾ ਆਮ ਲੋਕਾਂ ਦੇ ਉੱਤੇ, ਦੂਜੇ ਪਾਸੇ ਰਜਿਸਟਰੀ ਕਰਾਉਣੀ ਕਿੰਨੀ ਕੁ ਮਹਿੰਗੀ ਪੈ ਰਹੀ ਹੈ। ਇਸ ਵੇਲੇ ਅਸੀਂ ਮਾਜਰੀ ਤਹਿਸੀਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖੋ ਕਿ ਇਸ ਦਫ਼ਤਰ ਦੇ ਵਿੱਚ ਰਜਿਸਟਰੀਆਂ ਹੁੰਦੀਆਂ ਨੇ, ਜਿੱਥੇ ਕਿ ਕਰੋੜਾਂ ਰੁਪਏ ਦਾ ਰੈਵਨਿਊ ਸਰਕਾਰ ਨੂੰ ਜਾਂਦਾ ਹੈ। ਪਰ ਉਸ ਤੋਂ ਬਾਅਦ ਹੁਣ ਜਿਹੜੇ ਕਲੈਕਟਰ ਰੇਟ ਵਧੇ ਨੇ, ਇੱਕ ਤੋਂ ਸਤਾਹਠ ਫੀਸਦ ਵਧੇ ਦੇ ਵਧੇ ਨੇ, ਉਸ ਤੋਂ ਬਾਅਦ ਕਿੰਨਾ ਕੁ ਫਰਕ ਆਮ ਲੋਕਾਂ ਨੂੰ ਹੋਵੇਗਾ? ਛੋਟੇ ਛੋਟੇ ਘਰ ਕਿਸੇ ਨੇ ਖਰੀਦਣੇ ਦੋ ਮਰਲੇ ਦੇ, ਚਾਰ ਮਰਲੇ ਦੇ, ਤਾਂ ਉਹਨਾਂ ਨੂੰ ਕਿੰਨੀ ਰਜਿਸਟਰੀ ਮਹਿੰਗੀ ਪਵੇਗੀ? ਪ੍ਰਧਾਨ ਜੀ, ਕਲੈਕਟਰ ਰੇਟ ਵਧ ਗਿਆ, ਇੱਕ ਤੋਂ ਸਤਾਹਠ ਫੀਸਦ ਰੇਟ ਵਧ ਗਿਆ, ਸਰਕਾਰ ਕਹਿ ਰਹੀ ਕਿ ਇਹਨਾਂ ਪਿੰਡਾਂ ਦੇ ਵਿੱਚ ਜ਼ਮੀਨਾਂ ਦੇ ਰੇਟ ਵੱਧ ਕੇ ਹੁਣ ਲੋਕ ਖੁਸ਼ਹਾਲ ਹੋਣਗੇ ਕਿਤੇ ਨਾ ਕਿਤੇ।
ਤੇ ਜੀ ਜੀ ਇਹਦੇ ਜਿਹੜੇ ਆਪਣਾ ਰੇਟ ਵਧੇ ਨੇ, ਸਰਕਾਰ ਵਾਕਈ ਕਹਿੰਦੀ ਕਿ ਖੁਸ਼ਹਾਲ ਹੋ ਰਹੇ ਨੇ, ਇਲਾਕਾ ਖੁਸ਼ਹਾਲ ਹੋ ਰਿਹਾ, ਪਰ ਇੱਕ ਸਾਡੇ ਇੱਕ ਤਰਾਸਦੀ ਹੈ ਸਾਡੇ ਵੀ ਥੋੜ੍ਹੀਆਂ ਜ਼ਮੀਨਾਂ ਨੇ, ਕਿਸੇ ਕੋਲ ਡੇਢ ਕਿੱਲਾ, ਕਿਸੇ ਕੋਲ ਦੋ ਕਿੱਲੇ, ਕੋਈ ਦਸ ਕਿੱਲੇ ਵਾਲਾ, ਵੀਹ ਕਿੱਲੇ ਵਾਲਾ ਇੱਥੇ ਹੈ ਨਹੀਂਗਾ। ਤੇ ਉਹਦੇ ਨਾਲ ਜਦੋਂ ਇਹ ਨ- ਖਰੀਦ ਫਰੋਖਤ ਹੁੰਦੀ ਹੈ, ਅ, ਸਾਡਾ ਉਜਾੜਾ ਵੀ ਹੁੰਦਾ।
ਹਾਂਜੀ।
ਰੇਟ ਵਧੇ ਹੈ ਪਹਿਲਾਂ ਵੀ, ਅ, ਅੱਜ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਕਾਂਗਰਸ ਸਰਕਾਰ ਵੇਲੇ ਜਾਂ ਅਕਾਲੀ ਦਲ ਵੇਲੇ ਵੀ ਦਸ ਪਰਸੈਂਟ ਪੰਜ ਪਰਸੈਂਟ ਵਾਧਾ ਹੁੰਦਾ ਹੁੰਦਾ ਸੀ, ਪਰ ਚਾਲੀ ਪਰਸੈਂਟ, ਪੰਜਾਹ ਪਰਸੈਂਟ ਤੇ ਸੌ ਪਰਸੈਂਟ ਤੱਕ ਵੀ ਵਾਧਾ, ਸੱਠ ਪਰਸੈਂਟ ਵਾਧਾ, ਇੰਨਾ ਵਾਧਾ ਕਦੇ ਨਹੀਂ ਹੋਇਆ। ਜੇ ਤੁਸੀਂ ਦੇਖੋ ਚੌਵੀ ਚ ਚੌਵੀ ਚ ਤਾਂ ਰੇਟ ਵੱਧ ਕੇ ਹਟੇ, ਅਜੇ ਸਾਲ ਵੀ ਨਹੀਂ ਹੋਇਆ, ਸਾਲ ਚ ਡਬਲ ਹੋ ਗਏ ਰੇਟ ਕਿਤੇ ਪਿੰਡਾਂ 'ਚ। ਇਹ ਬਹੁਤ ਜ਼ਿਆਦਾ ਸਰਕਾਰ ਸਿਰਫ ਤੇ ਸਿਰਫ ਦੋ ਗੱਲਾਂ ਤੇ ਖੜ੍ਹੀ ਹੈ, ਜਾਂ ਤਾਂ ਤਹਿਸੀਲਾਂ ਚੋਂ ਕਿੰਨੀ ਕੁ ਕਮਾਈ ਕਰ ਲਵੇ ਮੋਹਾਲੀ ਜ਼ਿਲ੍ਹੇ ਚੋਂ, ਜਾਂ ਆਪਣਾ ਐਕਸਾਈਜ਼ ਦਾ ਵੀ ਸ਼ਰਾਬ ਕਿੰਨੀ ਕੁ ਮਹਿੰਗੀ ਵੇਚ ਲਵੇ। ਇਹ ਦੋ ਕੰਮ ਹੀ ਸਿਰਫ ਸ਼- ਅ, ਸਰਕਾਰ ਲੱਗੀ ਹੋਈ ਕਰਨ। ਦੋਨੇ ਕੰਮਾਂ ਤੇ ਕੋਈ ਨਵਾਂ ਪ੍ਰੋਜੈਕਟ ਨਹੀਂ ਪੰਜਾਬ ਲਈ ਹੈਗਾ ਇਹਨਾਂ ਦੇ, ਇਹਨਾਂ ਕੋਲੇ ਕੋਈ ਵਿਜ਼ਨ ਨਹੀਂ ਪੰਜਾਬ ਲਈ, ਪੰਜਾਬ ਚਲਾਉਣਾ ਕਿਵੇਂ ਹੈ। ਬਸ ਇੱਦਾਂ ਆਹ ਕਲੈਕਟਰ ਰੇਟ ਵਧਾ ਕੇ ਜਾਂ ਸ਼ਰਾਬ ਵੇਚ ਕੇ ਇੱਦਾਂ ਹੀ ਸਟੇਟ ਨੂੰ ਚਲਾਉਣ ਨੂੰ ਫਿਰਦੇ, ਜੋ ਕਿ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਕਹੂੰਗਾ ਮੈਂ ਤਾਂ।
ਪਰ ਛੋਟੇ ਜਿਹੜੇ ਲੋਕ ਨੇ ਉਹਨਾਂ ਤੇ ਬੋਝ ਪਏਗਾ ਚੀਜ਼ ਦਾ, ਜਿਹਨੇ ਦੋ ਮਰਲੇ ਚਾਰ ਮਰਲੇ ਖਰੀਦਣੇ, ਆਪਣਾ ਘਰ ਬਣਾਉਣਾ ਕਿਤੋਂ ਬਾਹਰੋਂ ਆਣ ਕੇ ਵੀ, ਉਹਨਾਂ ਦਾ ਫਰਕ ਪਏਗਾ ਰਜਿਸਟਰੀ ਦਾ?
ਮ, ਫਰਕ ਬਿਲਕੁਲ ਪ- ਪਏਗਾ ਤੇਜੀ ਜੀ। ਅ, ਕੋਈ ਆਮ ਬੰਦੇ ਲਈ ਜਿਹਦੇ ਕੋਲ ਦਸ ਵੀਹ ਤੀਹ ਲੱਖ ਰੁਪਈਆ ਏ, ਉਹਦੇ ਲਈ ਘਰ ਬਣਾਉਣਾ, ਇੱਕ ਆਪਣਾ ਘਰ ਦੇ ਵਿੱਚ ਰਹਿਣਾ ਉਹਦਾ ਸੁਪਨਾ ਏ। ਪਰ ਜਿਵੇਂ ਸਰਕਾਰ ਰੇਟ ਵਧਾਏ ਰਹੀ ਹੈ ਲਗਾਤਾਰ, ਤਾਂ ਮੇਰੇ ਖਿਆਲ ਤਾਂ ਉਹਦੇ ਲਈ ਇੱਕ ਸੁਪਨਾ ਹੀ ਬਣ ਕੇ ਰਹਿ ਜਾਣਾ, ਨਵਾਂ ਘਰ ਸੌਖਾ ਜਿਹਾ ਕਿਸੇ ਨੂੰ ਨਸੀਬ ਨਹੀਂ ਹੋਣਾ। ਅੱਜ ਤੋਂ ਜਿਹੜਾ ਮੈਂ ਗੱਲ ਕਰਾਂ, ਜਿਹੜੇ ਸਪੋਜ਼ ਕਰੋ ਕੋਈ ਪਲੋਟ ਸੀਗਾ, ਉਹਦੀ ਜੇ ਦਸ ਲੱਖ ਰੁਪਏ ਉਹਦੀ ਕੀਮਤ ਸੀਗੀ, ਤਾਂ ਇਸ ਸਰਕਾਰ ਦੇ ਵਿੱਚ, ਮੈਂ ਐਸੇ ਸਰਕਾਰ ਦੀ ਗੱਲ ਕਰਦਾ, ਚਾਰ ਸਾਲ ਦੇ ਵਿੱਚ ਉਹ ਪੰਜਾਹ ਲੱਖ ਤੇ ਪਹੁੰਚ ਗਿਆ। ਜਦੋਂ ਦਸ ਲੱਖ ਦਾ ਪਲਾਟ ਸੀਗਾ ਤਾਂ ਜੇ ਉਹਨੇ ਰਜਿਸਟਰੀ ਕਰਾਉਣੀ ਹੈ ਤਾਂ ਇਹਨੂੰ ਸੱਠ ਸੱਤਰ ਹਜ਼ਾਰ ਰੁਪਏ ਤੱਕ ਉਹਦਾ ਖਰਚਾ ਸੀ, ਰਜਿਸਟਰੀ ਖਰਚਾ ਸੀਗਾ। ਪਰ ਹੁਣ ਤਾਂ ਮੈਂ ਕਹਾਂ ਜੇ ਸੱਠ ਸੱਤਰ ਜਿਹੜਾ ਦਸ ਲੱਖ ਦਾ ਸੀ ਉਹ ਪੰਜਾਹ ਲੱਖ ਦਾ ਹੋ ਗਿਆ ਆਟੋਮੈਟਿਕਲੀ, ਜਿੰਨੇ ਕਿ ਵਾਧਾ ਕਰੀ ਜਾ ਰਹੇ ਹਰ ਸਾਲ। ਤੇ ਉਹ ਪਹਿਲਾਂ ਹੀ ਜਿਹੜਾ ਪੰਜਾਹ ਲੱਖ ਦਾ ਹੋ ਗਿਆ, ਉਹਦੇ ਤੇ ਤਿੰਨ ਚਾਰ ਲੱਖ ਰੁਪਏ ਦਾ ਵੈਸੀ ਖਰਚਾ ਆ ਗਿਆ। ਤੇ ਜਿੰਨਾ ਕੁ ਪਹਿਲਾਂ ਖਰਚਾ ਸੀਗਾ, ਸਰਕਾਰੀ ਖਰਚਾ ਸੀ, ਉਦਾਂ ਹੁਣ ਦੋ ਨੰਬਰ 'ਚ ਉਹਨਾਂ ਚੱਲਣ ਪਿਆ। ਇਹ ਬਹੁਤ ਜ਼ਿਆਦਾ ਸਰਕਾਰ ਦਾ ਇੱਕ ਗਲਤ ਹੋਇਆ, ਸਰਕਾਰ ਵੀ ਵਧਾਈ ਜਾ ਰਹੀ ਤੇ ਅਫਸਰਸ਼ਾਹੀ ਵਧਾਈ ਜਾ ਰਹੀ। ਇਹ ਇੱਕ ਸਾਡੇ ਵਾਸਤੇ, ਸਾਡੇ ਜ਼ਿਲ੍ਹੇ ਵਾਸਤੇ ਤਾਂ ਸ਼ਰਾਪ ਬਣ ਗਈ ਸਰਕਾਰ। ਮੈਨੂੰ ਤਾਂ ਇਹ ਲੱਗਦਾ ਵੀ ਆਪ ਸਰਕਾਰ ਹੈ ਜਿਹੜੀ ਸਾਡੇ ਵਾਸਤੇ ਸ਼ਰਾਪ ਹੈ ਇਹ, ਜਿੰਨਾ ਇਹ ਵਾਰ-ਵਾਰ ਰੈਵਨਿਊ ਵਧਾਈ ਜਾ ਰਹੇ ਹੈ।
ਕਲੈਕਟਰ ਰੇਟ ਤਾਂ ਸਿਰ ਕਿ ਦੋ ਵਾਰੀ ਵਧਾਤਾ, ਪਰ ਜਿਹੜੀ ਰਜਿਸਟਰੀਆਂ ਛੋਟੇ ਮਰਲਿਆਂ ਦੀ ਬੰਦ ਨੇ, ਉਸ ਵਾਸਤੇ ਸਰਕਾਰ ਕੋਈ ਲੱਗ ਰਿਹਾ ਕਿ ਸੋਚੇਗੀ ਕਿ ਨਹੀਂ?
ਤੇ ਜੀ ਤੁਸੀਂ ਇੱਥੇ ਗਲਤ ਹੋ, ਦੋ ਵਾਰ ਨਹੀਂ ਵਧਿਆ ਜੀ। ਜਿਸ ਦਿਨ ਦੀ ਇਹ ਸਰਕਾਰ ਆਈ ਚਾਰ ਵਾਰ ਅਜੇ ਅਜੇ ਚੌਵੀ ਵਾਲਾ ਤਾਂ ਜੀ ਮੈਂ ਤੁਹਾਨੂੰ ਦਿਖਾ ਦਿੰਦਾ, ਅਜੇ ਚੌਵੀ ਦਾ ਤਾਂ ਵਧਿਆ ਸੀ, ਪੱਚੀ ਚ ਵਧਾਤਾ, ਉਹ ਤੇ ਪਹਿਲਾਂ ਤੇਈ ਚ ਵਧਾਤਾ, ਬਾਈ ਚ ਆਉਂਦੀ ਸਾਰੇ ਆਉਂਦੀ ਸਾਰੇ ਇੱਕ ਨਵਾਂ ਕੰਮ ਕਰਤਾ, ਕਹਿੰਦੇ ਜੀ ਨਜਾਇਜ਼ ਕਲੋਨੀਆਂ 'ਚ ਰਜਿਸਟਰੀਆਂ ਬੰਦ ਹੋ ਜਾਣੀਆਂ।
ਚਾਰ ਵਾਰ ਵਧ ਗਿਆ।
ਉਹ ਮੰਨ ਲਿਆ ਨਜਾਇਜ਼ ਕਲੋਨੀ ਕੁਰਾਲੀ 'ਚ ਹੋਏਗੀ, ਖਰੜ 'ਚ ਹੋਏਗੀ, ਰੋਪੜ 'ਚ ਹੋਏਗੀ, ਯਾਰ ਵਜੀਦਪੁਰ 'ਚ ਕਿਹੜੀ ਨਜਾਇਜ਼ ਕਲੋਨੀ ਹੈ? ਮਾਜਰੀ 'ਚ ਕਿਹੜੀ ਨਜਾਇਜ਼ ਕਲੋਨੀ ਹੈ? ਅੰਧੇੜੀ 'ਚ ਕਿਹੜੀ ਨਜਾਇਜ਼ ਕਲੋਨੀ ਹੈ? ਕਿਹੜੀ ਬੜੌਦੀ 'ਚ ਰਜਿਸਟਰੀਆਂ? ਅਸੀਂ ਯਾਰ ਜੇ ਕਿਸੇ ਨੇ ਮਤਲਬ ਕਿਸੇ ਨੇ ਕੋਈ ਜਵਾਕ ਬਾਹਰ ਭੇਜਣਾ ਤਾਂ ਅੱਧ ਵੀਘਾ ਵੇਚਦਾ ਸੀ ਲਾਗ ਨੇੜੇ ਲੱਗਦੇ ਵਾਲੇ ਨੂੰ, ਜਾਂ ਕੋਈ ਬਾਹਰੋਂ ਇਨਵੈਸਟਰ ਆ ਜਾਂਦਾ ਸੀ ਥੋੜ੍ਹੇ ਬਹੁਤੇ ਪੈਸੇ ਵਾਲਾ ਵੀ ਯਾਰ ਵੀਹ ਤੀਹ ਲੱਖ ਰੁਪਏ ਦਾ ਲੈ ਫੜ, ਅੱਧ ਵੀਘਾ ਦਿੱਤਾ ਤੈਨੂੰ ਤੇ ਮੈਂ ਜਵਾਕ ਨੂੰ ਬਾਹਰ ਭੇਜ ਦੇਵਾਂ ਜਾਂ ਮੈਂ ਆਪਣੀ ਧੀ ਦੇ ਹੱਥ ਪੀਲੇ ਕਰ ਦੇਵਾਂ। ਉਹ ਤਾਂ ਸਰਕਾਰ ਨੇ ਉਹ ਵੀ ਬੰਦ ਕਰਤਾ ਸਾਡਾ। ਤਾਂ ਨਜਾਇਜ਼ ਕਲੋਨੀਆਂ ਦੇ ਨਾਂ ਤੇ ਇੱਕ ਐਡੀ ਵੱਡੀ ਠੱਗੀ ਮੋਹਾਲੀ ਜ਼ਿਲ੍ਹੇ ਵਾਲਿਆਂ ਨੇ ਵੱਜੀ ਹੈ ਜਿਹੜੀ ਕਿ
ਕਲੈਕਟਰ ਰੇਟ ਵਧਿਆ ਜੀ ਮੋਹਾਲੀ ਜ਼ਿਲ੍ਹੇ ਵਿੱਚ, ਖਰੜ ਤਹਿਸੀਲ, ਮੋਹਾਲੀ, ਮਾਜਰੀ ਤਹਿਸੀਲ, ਜ਼ੀਰਕਪੁਰ ਦੇ ਵਿੱਚ, ਇਸ ਦਾ ਕੀ ਫਰਕ ਪਿਆ? ਕੋਈ ਰਜਿਸਟਰੀਆਂ 'ਚ ਫਰਕ ਪੈ ਰਿਹਾ ਜਾਂ ਫਿਰ ਕੋਈ ਗ- ਜਿਸ ਤਰੀਕੇ ਨਾਲ ਰਜਿਸਟਰੀਆਂ ਉਸ ਤਰੀਕੇ ਨਾਲ ਹੋ ਰਹੀਆਂ ਨੇ, ਜਾਂ ਫਿਰ ਇਹ ਕਲੈਕਟਰ ਰੇਟ ਕਿੰਨਾ ਕਿੰਨਾ ਕਿਸ ਤਰੀਕੇ ਨਾਲ ਵਧਿਆ?
ਦੇਖੋ, ਕਲੈਕਟਰੇਟ ਵਧਣ ਦੀ ਜਦੋਂ ਖਬਰ ਆਉਂਦੀ ਹੈ, ਉਸ ਤੋਂ ਪਹਿਲਾਂ ਤਾਂ ਰਜਿਸਟਰੀਆਂ ਵਿੱਚ ਬਹੁਤ ਤੇਜ਼ੀ ਆ ਜਾਂਦੀ ਹੈ, ਬਾਅਦ ਵਿੱਚ ਥੋੜ੍ਹਾ ਕੰਮ ਸਲੋਅ ਹੋ ਜਾਂਦਾ, ਲੇਕਿਨ ਹੌਲੀ ਹੌਲੀ ਰਫਤਾਰ ਫੜ ਜਾਂਦਾ ਹੈ, ਕਿਉਂਕਿ ਕਲੈਕਟਰੇਟ ਵਧਣ ਦੇ ਨਾਲ ਕੋਈ ਇਸ ਗੱਲ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਬਾਹਰ ਕੋਈ ਘੱਟ ਖਰੀਦ ਰਿਹਾ, ਘੱਟ ਵੇਚ ਰਿਹਾ ਹੈ। ਔਰ ਵਧਣ ਦਾ ਕਾਰਨ ਇਹ ਹੈ ਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਜ਼ਮੀਨਾਂ ਦੇ ਜਿਹੜੇ ਰੇਟ ਹੈ ਉਹ ਬਾਕੀ ਸਾਰੇ ਪੰਜਾਬ ਤੋਂ ਵੱਖਰੇ ਚੱਲ ਰਹੇ ਹੈ। ਬਹੁਤ ਜ਼ਿਆਦਾ ਜ਼ਮੀਨਾਂ ਦੇ ਰੇਟ ਵੱਧ ਚੁੱਕੇ ਹੈ। ਸੋ ਕਲੈਕਟਰੇਟ ਨੂੰ ਉਸ ਜ਼ਮੀਨੀ ਰੇਟ ਦੇ ਨੇੜੇ ਕਰਨ ਵਾਸਤੇ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਵਧਾਇਆ ਜਾਂਦਾ ਹੈ।
ਪਰ ਕਈ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜੇ ਛੋਟੇ ਗ- ਘਰ ਬਣਾਉਣ ਵਾਲੇ ਲੋਕ ਨੇ, ਜਿਨ੍ਹਾਂ ਦੋ ਮਰਲੇ ਚਾਰ ਮਰਲੇ ਲੈਣੇ ਨੇ, ਕਿ ਉਹਨਾਂ ਤੇ ਬਹੁਤ ਵੱਡਾ ਬੋਝ ਪੈਣਾ ਇਸ ਚੀਜ਼ ਦਾ।
ਦੇਖੋ, ਇਸ ਜ਼ਿਲ੍ਹੇ ਦੇ ਵਿੱਚ ਤੁਸੀਂ ਦੋ ਮਰਲੇ, ਚਾਰ ਮਰਲੇ ਨੂੰ ਘੱਟ ਖਿਆਲ ਨਾ ਕਰੋ। ਇੱਥੇ ਜ਼ਮੀਨ ਕਰੋੜਾਂ ਦੇ ਵਿੱਚ ਹੈ ਤੇ ਜਿਹੜਾ ਕਲੈਕਟਰ ਰੇਟ ਹੈ, ਹਜੇ ਵੀ ਉਹ ਜ਼ਮੀਨੀ ਪੱਧਰ ਉੱਤੇ ਜੋ ਰੇਟ ਹੈ ਉਹਦੇ ਨੇੜੇ ਤੇੜੇ ਨਹੀਂ ਪਹੁੰਚ ਸਕਿਆ, ਹਜੇ ਵੀ ਬਹੁਤ ਘੱਟ ਹੈ। ਤੇ ਇਹਦੇ ਨਾਲ ਦੋ ਮਰਲੇ, ਚਾਰ ਮਰਲੇ ਨੂੰ ਕੋਈ ਖਾਸ ਫਰਕ ਨਹੀਂ ਪੈਣ ਲੱਗਿਆ। ਲੋਕ ਉਵੇਂ ਹੀ ਖਰੀਦ ਰਹੇ ਹੈ, ਉਵੇਂ ਹੀ ਵੇਚ ਰਹੇ ਹੈ।
ਅੱਛਾ, ਰਜਿਸਟਰੀਆਂ ਖੁੱਲ੍ਹਣ ਦਾ ਹੈ ਕੁਛ ਆਸ ਜੀ? ਜਿਸ ਤਰੀਕੇ ਨਾਲ ਨਵਾਂ ਗਰਾਉਂ ਕਾਂਸਲ ਦੀ ਗੱਲ ਕਰੀਏ ਜਾਂ ਫਿਰ ਹੋਰ ਵੀ ਦੋ ਛੋਟੀ ਛੋਟੀ ਰਜਿਸਟਰੀਆਂ ਹੁੰਦੀਆਂ, ਉਹਨਾਂ ਦੀ ਰੋਕ ਲੱਗੀ ਹੋਈ ਹੈ, ਕੋਈ ਇਸ ਤਰੀਕੇ ਦੀ ਪ੍ਰਪੋਜ਼ਲ ਅੱਗੇ ਆ ਰਹੀ ਹੈ ਕਿ ਜਿਹੜੇ ਲੋਕਾਂ ਨੂੰ ਸੌਖਾ ਹੋ ਜਾਏ ਰਜਿਸਟਰੀ ਕਰਾਉਣੀ ਹੈ?
ਮਾਨਯੋਗ ਹਾਈ ਕੋਰਟ ਦੇ ਵਿੱਚ ਇਹਦਾ ਕੇਸ ਚੱਲ ਰਿਹਾ ਤੇ ਅਗਲੇ ਮਹੀਨੇ ਦੀ ਛੇ ਤਰੀਕ ਪਈ ਹੋਈ ਹੈ ਇਹਦੇ ਵਿੱਚ। ਔਰ ਇਸ ਤੋਂ ਇਲਾਵਾ ਜਿਵੇਂ ਕਈ ਪਿੰਡ ਦੀਆਂ ਰਜਿਸਟਰੀਆਂ ਨੇ, ਢੇਰ ਦੀਆਂ ਰਜਿਸਟਰੀਆਂ ਹੈ ਜਾਂ ਗੈਰ ਮੁਮਕਿਨ ਬਾੜੇ ਦੀਆਂ ਰਜਿਸਟਰੀਆਂ ਨੇ, ਉਹ ਰਜਿਸਟਰੀਆਂ ਵਾਸਤੇ ਸਰਕਾਰ ਦੀ ਹਦਾਇਤ ਹੈ, ਵੱਖਰੀ ਚਿੱਠੀ ਆਈ ਹੋਈ ਹੈ, ਉਹ ਉਵੇਂ ਹੋ ਰਹੀਆਂ। ਲੇਕਿਨ ਜੇ ਕੋਈ ਨਵੀਂ ਕਲੋਨੀ ਹੈ, ਬਿਲਕੁਲ ਕੋਈ ਅਨਆਥੋਰਾਈਜ਼ਡ ਨਵੀਂ ਕਲੋਨੀ ਹੈ, ਤਾਂ ਉਹਦੇ ਵਿੱਚੋਂ ਰਜਿਸਟ੍ਰੇਸ਼ਨ ਨਹੀਂ ਕੀਤੀ ਜਾ ਰਹੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮੈਡਮ ਰਮਨਦੀਪ ਕੌਰ ਨੇ ਪੂਰੇ ਵਿਸਤਾਰਪੂਰਵਕ ਦੱਸਿਆ ਕਿ ਕਲੈਕਟਰ ਰੇਟ ਵਧਣ ਨਾਲ ਕੋਈ ਬਹੁਤਾ ਫਰਕ ਤਾਂ ਨਹੀਂ ਪੈਂਦਾ, ਪਰ ਜਦੋਂ ਰੇਟ ਵਧਣ ਦੀ ਖਬਰ ਫੈਲਦੀ ਹੈ ਤਾਂ ਉਸ ਤੋਂ ਪਹਿਲਾਂ ਪਹਿਲਾਂ ਰਜਿਸਟਰੀਆਂ ਬਹੁਤ ਹੁੰਦੀਆਂ ਨੇ, ਫਿਰ ਬਾਅਦ 'ਚ ਫਿਰ ਲੋਕਾਂ ਨੂੰ ਇਹ ਹੁੰਦਾ ਕਿ ਸਾਡੀ ਰਜਿਸਟਰੀ ਮਹਿੰਗੀ ਹੋ ਗਈ। ਪਰ ਫਿਰ ਵੀ ਜਿਹੜੀ ਕੰਪਨੀ ਇਸ ਪਾਸੇ ਜ਼ਮੀਨਾਂ ਲੈ ਰਹੀਆਂ ਨੇ, ਉਹ ਥੋੜ੍ਹੇ ਬਹੁਤੇ ਰੇਟ ਦਾ ਕੋਈ ਉਹਨਾਂ ਨੂੰ ਫਰਕ ਨਹੀਂ ਲੱਗਦਾ, ਰੋਜ਼ਾਨਾ ਦੀ ਤਰ੍ਹਾਂ ਰਜਿਸਟਰੀਆਂ ਇੱਥੇ ਹੋ ਰਹੀਆਂ ਨੇ। ਦੂਜੇ ਪਾਸੇ ਨੂੰ ਦੱਸਿਆ ਕਿ ਜਿਹੜੇ ਦੋ ਦੋ ਮਰਲੇ, ਚਾਰ ਚਾਰ ਮਰਲੇ ਰਜਿਸਟਰੀਆਂ, ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਉਸ ਨੂੰ ਲੈ ਕੇ ਵੀ ਤਰੀਕ ਅਗਲੀ ਲੱਗੀ ਹੋਈ ਹੈ। ਜਲਦੀ ਹੀ ਕਿਤੇ ਨਾ ਕਿਤੇ ਉਹਦੇ ਵਿੱਚ ਫੈਸਲਾ ਆਏਗਾ, ਜਿਸ ਤੋਂ ਬਾਅਦ ਆਮ ਲੋਕਾਂ ਦੇ ਛੋਟੇ ਜਿਹੜੇ ਆਸ਼ਿਆਨੇ ਘਰ ਨੇ, ਉਹਨਾਂ ਵਾਸਤੇ ਇੱਕ ਖੁਸ਼ਖਬਰੀ ਹੋਵੇਗੀ, ਰਜਿਸਟਰੀਆਂ ਹੋਣਗੀਆਂ ਤੇ ਆਪਣੇ ਘਰ ਦੇ ਵਿੱਚ ਕੋਈ ਕਨੈਕਸ਼ਨ ਬਿਜਲੀ ਦਾ, ਕਿਸੇ ਨੇ ਪਾਣੀ ਦਾ ਲੈਣਾ ਤਾਂ ਉਹਨਾਂ ਨੂੰ ਲੈਣ ਵਾਸਤੇ ਸੁਖਾਲਾ ਹੋਵੇਗਾ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।